ਪਿਆਰੇ ਦੋਸਤੋ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਾਂਗ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਅਧੀਨ ਪੈਣ ਵਾਲੇ ਅਨੇਕਾਂ ਪਿੰਡਾਂ ਦੇ ਕਸਬਿਆਂ ਦੇ, ਖਾਸ ਕਰਕੇ ਜਿਹੜੇ ਨੈਸ਼ਨਲ ਹਾਈਵੇਜ਼ ਨੇ, ਉਹਨਾਂ ਦੇ ਕਿਨਾਰਿਆਂ ਤੇ ਪੰਜਾਬ ਤੋਂ ਬਾਹਰਲੇ ਸੂਬਿਆਂ ਤੋਂ ਲੋਕ ਆ ਕੇ ਆਪਣੇ ਪੱਧਰ ਤੇ ਵੇਲਣੇ ਲਗਾ ਕੇ, ਚੁੰਬੇ ਤਿਆਰ ਕਰਕੇ ਤੇ ਉਹ ਬੜੀ ਵੱਡੀ ਮਿਕਦਾਰ ਦੇ ਵਿੱਚ ਗੁੜ ਬਣਾਉਂਦੇ ਨੇ ਤੇ ਲੋਕਾਂ ਨੂੰ ਗੁੜ ਵੇਚਦੇ ਨੇ। ਪਰਚੂਨ ਵੀ ਉਹਨਾਂ ਦਾ ਗੁੜ ਵਿਕਦਾ ਤੇ ਥੋਕ 'ਚ ਵੀ ਬੜੇ ਲੋਕ ਉੱਥੇ ਮੈਂ ਗੁੜ ਲੈਂਦੇ ਖੜਦੇ ਅੱਜ ਵੇਖੇ ਨੇ। ਮੈਨੂੰ ਨੌ ਦੇ ਕਰੀਬ ਵੇਲਣੇ ਜਾਣ ਦਾ ਮੌਕਾ ਮਿਲਿਆ, ਖਾਸ ਕਰਕੇ ਜਿਹੜਾ ਗੁਰਦਾਸਪੁਰ ਤੋਂ ਵਾਇਆ ਪਨਿਆੜ ਗਾਂਧੀਆਂ ਨੂੰ ਜਾਣ ਵਾਲਾ ਇੱਕ ਰਸਤਾ ਵਾ, ਉੱਥੇ ਗਾਂਧੀਆਂ ਕਲੋਨੀ ਪੈਂਦੀ ਪਨਿਆੜ ਦੇ ਨੇੜੇ। ਉਹਦੇ ਲਾਗੇ ਦੋ ਬੜੇ ਵੱਡੇ ਵੇਲਣੇ ਜਿਹੜੇ ਆ ਉਹ ਚੱਲ ਰਹੇ ਨੇ ਮੋਟਰਾਂ ਤੇ, ਉਹਨਾਂ ਕਨੈਕਸ਼ਨ ਲਏ ਨੇ ਆਰਜੀ, ਉਹ ਮੇਰਾ ਵਿਸ਼ਾ ਨਹੀਂ। ਤੇ ਇਸ ਤੋਂ ਬਾਅਦ ਧਾਰੀਵਾਲ ਦੇ ਬਾਈਪਾਸ ਤੇ ਜਾਂ ਜਿਹੜੀ ਬਟਾਲਾ ਰੋਡ ਜਾਂਦੀ ਆ ਨੈਸ਼ਨਲ ਹਾਈਵੇ, ਉਹਦੇ ਕਿਨਾਰਿਆਂ ਤੇ ਵੀ ਕੋਈ ਗਿਆਰਾਂ ਬਾਰਾਂ ਵੇਲਣੇ ਲੱਗੇ ਨੇ। ਜਿਹੜੀ ਮੈਂ ਗੱਲ ਆਪ ਜੀ ਨਾਲ ਕਰਨ ਲੱਗਾ ਸੀਗਾ ਕਿ ਜਿਹੜਾ ਇਹ ਗੁੜ ਤਿਆਰ ਕਰਦੇ ਨੇ, ਉਹ ਜਿਹੜਾ ਗੰਨਾ ਹੁੰਦਾ ਵਾ, ਕਿਉਂਕਿ ਇਹਨਾਂ ਨੂੰ ਉੱਥੇ ਰਹਿਣਾ ਪੈਂਦਾ ਹੈ, ਐਡਵਾਂਸ ਆ ਜਾਂਦੇ ਨੇ, ਫਿਰ ਇਹ ਚਾਰ ਤੋਂ ਪੰਜ ਮਹੀਨੇ ਲਗਾਤਾਰ ਗੁੜ ਤਿਆਰ ਕਰਕੇ ਤੇ ਵੇਚਦੇ ਨੇ। ਫਿਰ ਇਹ ਆਪਣੀ ਮਜਬੂਰੀ ਬਸ ਕਹਿ ਲਓ ਜਾਂ ਉਹਨਾਂ ਨੂੰ ਲਾਲਸਾ ਹੁੰਦੀ ਆ, ਉਹ ਬੜੀ ਵੱਡੀ ਮਿਕਦਾਰ 'ਚ ਗੰਨਾ ਪਹਿਲਾਂ ਐਡਵਾਂਸ ਹੀ ਖਰੀਦ ਲੈਂਦੇ ਨੇ। ਬੜੇ ਵੱਡੇ ਵੱਡੇ ਮੈਂ ਢੇਰ ਉੱਥੇ ਲੱਗੇ ਵੇਖੇ ਪੁਰਾਣੇ ਸੜੇ ਗਲੇ ਗੰਨੇ ਦੇ ਉੱਥੇ। ਉਹ ਵਾਲਾ ਮੇਰੇ ਨਾਲ ਗੱਲ ਵੀ ਕੀਤੀ ਕਿ ਸਾਡੀ ਮਜਬੂਰੀ ਆ ਕਿ ਅਸੀਂ ਜਦੋਂ ਗੰਨਾ ਮੁੱਕ ਜਾਂਦਾ ਖੇਤਾਂ 'ਚੋਂ ਤੇ ਫਿਰ ਅਸੀਂ ਇਹ ਗੰਨਾ ਵਰਤਣ ਲੱਗ ਪੈਂਦੇ ਨੇ ਲੱਗ ਪੈਂਦੇ ਆ। ਚਲੋ ਵਰਤੀ ਜਾਣ, ਮੇਰਾ ਵਿਸ਼ਾ ਨਹੀਂ। ਕਿਹੜੇ ਵਿਭਾਗ ਨੇ ਮਨਜ਼ੂਰੀ ਦਿੱਤੀ ਆ, ਕਿਹੜੇ ਮਹਿਕਮੇ ਨੇ ਜਾਂ ਕਿਹੜੀ ਸਰਕਾਰ ਦੇ ਕਿਹੜੇ ਮੰਤਰੀਆਂ ਨੇ ਉਹਨਾਂ ਨੂੰ ਅਪਰੂਵਲ ਦਿੱਤੀ, ਆਗਿਆ ਦਿੱਤੀ ਇੱਥੇ ਵੱਡੇ ਬੜੇ ਵੱਡੇ ਪੱਧਰ ਤੇ ਇਹ ਜਿਹੜੀ ਸੀਜ਼ਨਲ ਇੰਡਸਟਰੀ ਆ, ਇਹ ਵਪਾਰਕ ਅਦਾਰਾ ਬਣ ਗਿਆ, ਉਹ ਲਗਾਉਣ ਦੇ, ਉਹ ਮੇਰਾ ਵਿਸ਼ਾ ਨਹੀਂ। ਮੇਰਾ ਵਿਸ਼ਾ ਕੀ ਆ ਪਿਆਰੇ ਵੀਰੋ, ਇਹ ਆ ਕਿ ਜਿਹੜਾ ਇਹ ਗੁੜ ਬਣਾਉਂਦੇ ਨੇ, ਚੁੰਬੇ ਦੇ ਵਿੱਚ ਚੂਰਾ ਬਾਲਦੇ, ਚੂਰਾ ਬਾਲਣ ਕੋਈ ਇਤਰਾਜ਼ ਨਹੀਂ। ਚੂਰੇ ਦੇ ਵਿੱਚ ਟਰੈਕਟਰਾਂ, ਟਾਇਰਾਂ, ਟਰਾਲੀਆਂ ਦੇ ਟਾਇਰ, ਟਿਊਬਾਂ, ਫਿਰ ਖਾਸ ਕਰਕੇ ਉਹਦੇ ਵਿੱਚ ਚੂਰੇ ਦੇ ਨਾਲ ਇਹ ਚਮੜਾ ਬਾਲਦੇ ਨੇ। ਉਹ ਕਹਿੰਦੇ ਕਿ ਅਸੀਂ ਕਾਰਖਾਨਿਆਂ ਚੋਂ ਜਿਹੜਾ ਚਮੜਾ ਕਟਿੰਗ ਪੀਸ ਹੁੰਦੇ ਨੇ, ਮੈਂ ਆਪ ਖੁਦ ਵੇਖੇ ਉੱਥੇ, ਉੱਥੇ ਢੇਰ ਲੱਗੇ ਨੇ, ਉਹ ਚੂਰੇ 'ਚ ਰਲਾ ਕੇ ਉਹ ਬਾਲਦੇ ਨੇ। ਉਹ ਕਹਿੰਦੇ ਸਾਡੀ ਮਜਬੂਰੀ ਆ ਕਿਉਂਕਿ ਇਹਦੇ ਨਾਲ ਤਾ ਬੜਾ ਬਣਦਾ, ਸੇਕ ਬੜਾ ਬਣਦਾ ਤੇ ਰੋਹ ਛੇਤੀ ਗਰਮ ਹੋ ਜਾਂਦੀ ਆ ਤੇ ਫੇਰ ਸਾਡਾ ਛੇਤੀ ਗੁੜ ਬਣ ਜਾਂਦਾ, ਸਾਨੂੰ ਬਹੁਤਾ ਬਾਲਣ ਨਹੀਂ ਬਾਲਣਾ ਪੈਂਦਾ। ਇੱਕ ਗੱਲ ਹੋ ਗਈ। ਜਦੋਂ ਇਹ ਲੈਦਰ ਜਾਂ ਇਹ ਪਲਾਸਟਿਕ ਮਟੀਰੀਅਲ ਜਾਂ ਇਹ ਟਾਇਰ ਟਿਊਬਾਂ ਸੜਦੀਆਂ ਨੇ ਤੇ ਬੜੇ ਖਤਰਨਾਕ ਤੱਤਾਂ ਵਾਲਾ ਜਿਹੜਾ ਧੂੰਆਂ ਵਾ ਉਹ ਨਿਕਲਦਾ ਚਿਮਨੀਆਂ ਰਾਹੀਂ ਤੇ ਉਹ ਹਵਾ 'ਚ ਫੈਲਦਾ ਤੇ ਬੜਾ ਵੱਡੀ ਮਿਕਦਾਰ 'ਚ ਉੱਥੇ ਜਿਹੜਾ ਪ੍ਰਦੂਸ਼ਣ ਖਿਲਰ ਰਿਹਾ ਤੇ ਜਿਹੜੇ ਨੇੜੇ ਦੇ ਪਿੰਡਾਂ ਦੇ ਲੋਕ ਮੈਨੂੰ ਉੱਥੇ ਮਿਲੇ ਨੇ, ਉਹ ਕਹਿੰਦੇ ਅਸੀਂ ਬੜੇ ਯਤਨ ਕਰਕੇ ਵੇਖੇ, ਸਾਡੀ ਉੱਥੇ ਕੋਈ ਨਹੀਂ ਸੁਣਦਾ। ਦੂਜੀ ਗੱਲ ਪਿਆਰੇ ਵੀਰ ਹੋਇਆ ਕਿ ਜਿਹੜਾ ਉਹ ਗੁੜ ਤਿਆਰ ਕਰਦੇ ਨੇ ਰੋਹ ਦੇ ਵਿੱਚ, ਉਹ ਆਪਣੇ ਉਧਰੋਂ ਕੋ ਸਟੇਟਾਂ ਚੋਂ ਹੀ ਲੈ ਆਉਂਦੇ ਨੇ ਕੋਈ ਜੜੀਆਂ ਬੂਟੀਆਂ, ਉਹਦਾ ਘੋਲ ਤਿਆਰ ਕਰਕੇ ਲਿਕੁਇਡ ਜਿਹਾ ਪਾਉਂਦੇ ਨੇ ਰੋਹ ਦੇ ਵਿੱਚ, ਜਾਂ ਉਹ ਕਹਿੰਦੇ ਅਸੀਂ ਭਿੰਡੀਆਂ ਦੇ ਬੂਟਿਆਂ ਦਾ ਪਾਣੀ ਵੀ ਪਾਉਂਦੇ ਨੇ। ਉਹਦੇ ਨਾਲ ਕੀ ਹੁੰਦਾ, ਜਦੋਂ ਗਰਮ ਰੋਹ ਦੇ ਵਿੱਚ ਉਹ ਤੇਜ਼ਾਬ ਜਿਹਾ ਜਾਂ ਪਾਣੀ ਜਿਹਾ ਲਿਕੁਇਡ ਜਿਹਾ ਪੈਂਦਾ, ਬੂਟੀਆਂ ਜਿਹੀਆਂ ਦਾ ਘੋਲ ਪੈਂਦਾ ਵਾ, ਤੇ ਉਹ ਤੁਰੰਤ ਜਿਹੜੀ ਮੈਲ ਜਿਹੜੀ ਆ ਉਹਦੀ ਉਹ ਬਾਹਰ ਆ ਜਾਂਦੀ, ਸਾਈਡ ਤੇ ਆ ਜਾਂਦੀ। ਉਹ ਲਾਹ ਕੇ ਤੇ ਗੁੜ ਤਿਆਰ ਕਰਦੇ ਨੇ ਤੇ ਉਹ ਕਹਿੰਦੇ ਨੇ ਕਿ ਇਹਨਾਂ ਦੇ ਨਾਲ ਸਾਡਾ ਗੁੜ ਬੜਾ ਚਿੱਟਾ ਬਣਦਾ ਤੇ ਲੋਕ ਜਿਹੜਾ ਗੁੜ ਚਿੱਟਾ ਪਸੰਦ ਕਰਦੇ ਨੇ। ਦੋ ਗੱਲਾਂ ਹੋ ਗਈਆਂ ਪਿਆਰੇ ਵੀਰੋ, ਇੱਕ ਤੇ ਪ੍ਰਦੂਸ਼ਣ ਖਿਲਰ ਰਿਹਾ ਤੇ ਇੱਕ ਉਹ ਜ਼ਹਿਰੀਲਾ ਗੁੜ ਤੇ ਸੜੇ ਗਲੇ ਬਏ ਉੱਲੀ ਲੱਗੀ ਗੰਨੇ ਦਾ ਗੁੜ ਵੇਚ ਰਹੇ ਨੇ। ਮੇਰੀ ਤੇ ਬੇਨਤੀ ਇਹ ਆ ਕਿ ਪ੍ਰਦੂਸ਼ਣ ਦਾ ਜਿਹੜਾ ਖਲਾਰਾ ਖਿਲਾਰ ਰਹੇ ਨੇ, ਜਾਂ ਕਿਹੜੇ ਵਿਭਾਗ ਨੇ ਮਨਜ਼ੂਰੀ ਦਿੱਤੀ ਆ ਜਾਂ ਕਿਹੜੇ ਵਿਭਾਗ ਨੇ ਉਹਨਾਂ ਨੂੰ ਰੋਕਣਾ ਵਾ, ਇਹ ਤੇ ਸਰਕਾਰ ਦਾ ਕੰਮ ਆ, ਸਰਕਾਰ ਵੇਖੇ। ਸਾਡਾ ਕੀ ਫਰਜ਼ ਆ ਬਣਦਾ ਪਿਆਰੇ ਵੀਰੋ? ਤੁਹਾਨੂੰ ਮੈਂ ਸੁਚੇਤ ਕਰ ਰਿਹਾ ਗਾਉਂ ਕਿ ਸਾਨੂੰ ਪਹਿਲਾਂ ਹੀ ਬੜੀਆਂ ਮਿਲਾਵਟਾਂ ਨੇ ਮਾਰ ਲਿਆ ਜੇ ਪੰਜਾਬ ਨੂੰ, ਖਾਸ ਕਰਕੇ ਸਾਡੇ ਪਨੀਰ ਵਿੱਚ, ਖੋਏ ਵਿੱਚ, ਦੁੱਧ ਵਿੱਚ, ਫੇਰ ਸਾਡੀਆਂ ਜਿਹੜੀਆਂ ਸਵੀਟਸ ਵਿਕਦੀਆਂ ਨੇ, ਬਰਫੀਆਂ ਆ, ਚਮ ਚਮ, ਗੁਲਾਬ ਜਾਮਨੂੰ, ਬਰਫ, ਅਨੇਕਾਂ ਤਰ੍ਹਾਂ ਦਾ ਹੋਰ ਜਿਹੜਾ ਸਾਡਾ ਜਿਹੜਾ ਮਟੀਰੀਅਲ ਦੁਕਾਨਾਂ ਤੇ ਵਿਕ ਰਿਹਾ ਵਾ, ਉਹਦੇ ਵਿੱਚ ਮਿਲਾਵਟਾਂ ਨੇ ਅਨੇਕਾਂ ਤਰ੍ਹਾਂ ਦੀਆਂ ਲਾ ਇਲਾਜ ਬਿਮਾਰੀਆਂ ਨਾਲ ਲੋਕਾਂ ਨੂੰ ਗ੍ਰਸਤ ਕਰ ਲਿਆ ਵਾ ਤੇ ਰਹਿੰਦੀ ਖੁੰਦੀ ਕਸਰ ਪਿਆਰੇ ਵੀਰੋ ਇਹ ਗੁੜ ਨੇ ਕੱਢ ਦੇਣੀ ਜੇ। ਮੇਰੀ ਹੱਥ ਜੋੜ ਕੇ ਅਪੀਲ ਆ ਕਿ ਉਹਨਾਂ ਨੂੰ ਪ੍ਰਦੂਸ਼ਣ ਤੋਂ ਰੋਕਣਾ, ਧੂੰਆਂ ਖਿਲਾਰਨ ਤੋਂ ਰੋਕਣਾ, ਵੈਦਰ ਖਰਾਬ ਕਰਨ ਤੋਂ ਰੋਕਣਾ, ਉਹ ਡਿਊਟੀ ਸਰਕਾਰ ਵੇਖੇ। ਉਹਨਾਂ ਨੂੰ ਜੜੀਆਂ ਬੂਟੀਆਂ ਤੇ ਪੁਰਾਣੇ ਸੜੇ ਗਲੇ ਗੰਨੇ ਦਾ ਰਸ ਤਿਆਰ ਕਰਕੇ ਗੁੜ ਬਣਾਉਣ ਤੋਂ ਰੋਕਣਾ, ਉਹ ਸਰਕਾਰ ਵੇਖੇ। ਸਾਡੀ ਕੀ ਡਿਊਟੀ ਬਣਦੀ ਆ ਕਿ ਮੈਂ ਤੁਹਾਨੂੰ ਆ ਆਖੋ ਹੱਥ ਜੋੜ ਕੇ ਬੇਨਤੀ ਕਰ ਰਿਹਾ ਕਿ ਕਿਰਪਾ ਕਰਕੇ ਇਹ ਜਿਹੜਾ ਮਿਲਾਵਟੀ, ਇਹ ਜਿਹੜਾ ਜ਼ਹਿਰੀਲਾ, ਇਹ ਜਿਹੜਾ ਬਿਮਾਰੀਆਂ ਨਾਲ ਲਬਰੇਜ ਗੁੜ ਵਾ, ਇਹ ਨਾ ਖਾਓ। ਜਿਹੜੀਆਂ ਗਲੀਆਂ ਦੇ ਵਿੱਚ ਇਹ ਗੁੜ ਲੋਕ ਵੇਚਦੇ ਨੇ ਪਿਆਰੇ ਵੀਰੋ, ਇਹ ਵੀ ਗੁੜ ਉੱਥੋਂ ਲੈ ਕੇ ਆਉਂਦੇ ਨੇ। ਮੈਂ ਉੱਥੇ ਮੈਨੂੰ ਮਿਲੇ ਨੇ ਬੰਦੇ, ਉਹ ਕਹਿੰਦੇ ਅਸੀਂ ਇੱਥੋਂ ਸੱਠ ਰੁਪਈਏ ਕਿਲੋ, ਸੱਤਰ ਰੁਪਈਏ ਕਿਲੋ ਗੁੜ ਲੈ ਜਾਂਦੇ ਆ ਤੇ ਸਾਡਾ ਪਿੰਡਾਂ ਵਿੱਚ ਜਾ, ਗਲੀਆਂ ਦੇ ਵਿੱਚ ਜਾ ਕੇ, ਘਰਾਂ 'ਚ ਜਾ ਕੇ ਸਾਡਾ ਅੱਸੀ ਵੀ ਪਚਾਸੀ ਵੀ ਵਿਕ ਜਾਂਦਾ, ਸਾਡੀ ਦਿਹਾੜੀ ਬਣ ਜਾਂਦੀ ਆ। ਚਲੋ ਉਹਨਾਂ ਦੀ ਮਿਹਨਤ ਵਾ, ਮਜਬੂਰੀ ਆ ਉਹਨਾਂ ਦੀ, ਪਰ ਸਾਡਾ ਕੀ ਫਰਜ਼ ਬਣਦਾ ਕਿ ਅਸੀਂ ਇਹ ਸੜੇ ਗਲੇ ਉੱਲੀ ਲੱਗੇ ਜ਼ਹਿਰੀਲੇ ਗੰਨੇ ਦਾ, ਜ਼ਹਿਰੀਲੇ ਰਸ ਦਾ ਗੁੜ ਨਾ ਖਾਈਏ, ਨਾ ਬਿਮਾਰੀਆਂ ਲਗਾਈਏ। ਬਿਮਾਰੀਆਂ ਖਤਰਨਾਕ ਜਿਹੜੀਆਂ ਲੋਕਾਂ ਨੂੰ ਲੱਗ ਰਹੀਆਂ ਨੇ, ਜਿੱਥੇ ਹੋਰਨਾਂ ਮਿਲਾਵਟਾਂ ਨੇ ਮਾਰਿਆ ਸਾਨੂੰ, ਉੱਥੇ ਪਿਆਰੇ ਵੀਰੋ ਇਹ ਮਾਰੂਤਾਂ ਵਾਲੀ ਸ਼ੱਕਰ ਤੇ ਇਹ ਜਿਹੜਾ ਪੁਰਾਣੇ ਸੜੇ ਗਲੇ ਗੰਨੇ ਜ਼ਹਿਰੀਲੇ ਰੋਹ ਦਾ ਰਸ ਦਾ ਗੁੜ ਵਾ, ਇਹ ਸਾਨੂੰ ਲੈ ਕੇ ਇਹਨੇ ਬਹਿ ਜਾਣਾ ਜੇ। ਕਿਰਪਾ ਕਰਕੇ ਗੁੜ ਨਾ ਖਾਓ। ਤੁਹਾਡਾ ਬਹੁਤ ਬਹੁਤ ਧੰਨਵਾਦ ਪਿਆਰੇ ਵੀਰੋ।